ਤਰਨਤਾਰਨ ਦੀ ਐਸਐਸਪੀ ਤੋਂ ਬਾਅਦ ਹੁਣ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਤੇ ਵੀ ਗਾਜ਼ ਡਿੱਗੀ ਹੈ। ਕੀ ਹੋਇਆ ਕਿ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ? ਪੰਜਾਬ ਪੁਲਿਸ ਨੂੰ ਲੈ ਕੇ ਕਾਫੀ ਕੁਝ ਹੋ ਰਿਹਾ ਹੈ। ਪਿਛਲੇ ਦਿਨਾਂ ਤੋਂ ਕਾਫੀ ਹਲਚਲ ਜਿਹੜੀ ਹੈ punjab police ਦੇ ਡਿਪਾਰਟਮੈਂਟ 'ਚ ਦੇਖਣ ਨੂੰ ਮਿਲੀ ਹੈ ਤੇ ਹੁਣ ਕਿਉਂ ਜਿਹੜੀ ਹੈ ਪੰਜਾਬ ਸਰਕਾਰ ਨੇ ਇਹ ਐਸਐਸਪੀ ਦੇ ਖਿਲਾਫ ਕਾਰਵਾਈ ਕੀਤੀ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਉਧਰ ਹੀ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਜੋ ਲਗਾਤਾਰ ਭਖਿਆ ਹੋਇਆ ਹੈ, ਇਸੇ ਵਿਚਾਲੇ ਵਿਦਿਆਰਥੀਆਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਕੀ ਐਲਾਨ ਕੀਤੇ ਨੇ, ਹੋਰ ਇਹ ਸਥਿਤੀ ਕੀ ਹੁਣ ਵਿਗੜ ਸਕਦੀ ਹੈ, ਕੀ ਕੁਝ ਹੋਵੇਗਾ, ਕਿ ਕੀ ਕੇਂਦਰ ਸਰਕਾਰ ਫੈਸਲਾ ਲਵੇਗੀ, ਜੇ ਨਹੀਂ ਲੈਂਦੀ ਤੇ ਕਦੋਂ ਤੱਕ ਇਹ ਸੰਘਰਸ਼ ਚੱਲ ਸਕਦਾ, ਕਿ ਇਸੇ ਤਰੀਕੇ ਨਾਲ ਰਹੇਗਾ ਤੇ ਕੀ ਹਾਲਾਤ ਬਣ ਸਕਦੇ ਨੇ, ਇਸ ਤੇ ਵੀ ਚਰਚਾ ਕਰਾਂਗੇ। ਨਾਲ ਹੀ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਬੀਤੇ ਦਿਨ ਹੀ ਆਇਆ, ਕਾਫੀ ਚਰਚਾ ਦਾ ਵਿਸ਼ਾ ਬਣੀ ਕਾਂਗਰਸ ਕਿ ਕਿਸ ਤਰੀਕੇ ਦੇ ਨਾਲ ਉਹ ਚੌਥੇ ਨੰਬਰ ਤੇ ਰਹਿ ਗਏ ਤੇ ਖਤਰੇ ਦੀ ਘੰਟੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਲਈ ਵੱਜ ਗਈ ਹੈ ਕਿ ਪੰਜਾਬ ਕਾਂਗਰਸ ਜਿਹੜੀ ਆ ਉਹ ਚੌਥੇ ਨੰਬਰ ਤੇ ਕਾਂਗਰਸ ਆ ਗਈ ਹੈ ਤੇ ਹੁਣ ਕਾਂਗਰਸ ਦਾ 27 ਦੇ ਵਿੱਚ ਕੀ ਸਥਿਤੀ 27 ਦੇ ਵਿੱਚ ਬਣੇਗੀ, ਕਿਉਂਕਿ ਕਾਂਗਰਸ ਇਸ ਨੂੰ ਸੈਮੀ ਫਾਈਨਲ ਮੰਨ ਰਹੀ ਸੀ ਤੇ ਸੈਮੀ ਫਾਈਨਲ ਹੀ ਹਾਰ ਗਈ ਹੈ ਜੇ ਉਹਨਾਂ ਦੇ ਨਜ਼ਰੀਏ ਤੋਂ ਇੱਕ ਪਾਸੇ ਦੇਖੀਏ। ਤੇ ਇਸ ਨੂੰ ਲੈ ਕੇ ਹੁਣ ਭਾਰਤ ਭੂਸ਼ਣ ਆਸ਼ੂ ਨੇ ਕੀ ਬੋਲਿਆ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਕੁਝ ਬੋਲੇ ਨੇ, ਕਿਉਂਕਿ ਇਸ ਦੇ ਵਿੱਚ ਜਿਹੜਾ ਕਾਰਨ ਹੈ ਉਹ ਅੰਦਰੂਨੀ ਕਲੇਸ਼ ਮੰਨਿਆ ਜਾ ਰਿਹਾ ਸੀ ਕਿ ਨਾਲ ਹੀ ਰਾਜਾ ਵੜਿੰਗ ਦੀ ਵਿਵਾਦਿਤ ਟਿੱਪਣੀਆਂ ਵੀ। ਪਰ ਹੁਣ ਆਸ਼ੂ ਨੇ ਕੀ ਕਹਿ ਦਿੱਤਾ, ਇਸ ਦੇ ਉੱਤੇ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਸਿੰਘ ਬਲੀ। ਬਲੀ ਸਰ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਜੀ ਸ਼ੁਕਰੀਆ ਸਾਕਸ਼ੀ। ਤੁਹਾਡੇ ਵਨ ਇੰਡੀਆ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਤੇ ਬਹੁਤ ਬੈਸਟ ਵਿਸ਼ੇਸ ਜੀ।
ਮੈਂ ਸ਼ੁਰੂਆਤ ਕਰੂੰਗੀ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਤੋਂ। ਪਹਿਲਾਂ ਤਰਨਤਾਰਨ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਜਾਂਦਾ ਹੈ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿਚਾਲੇ ਉਹਨਾਂ ਤੇ ਕਾਫੀ ਇਲਜ਼ਾਮ ਲੱਗਦੇ ਨੇ ਤੇ ਚੋਣ ਕਮਿਸ਼ਨ ਉਹਨੂੰ ਸਸਪੈਂਡ ਕਰ ਦਿੰਦਾ ਹੈ ਤੇ ਹੁਣ ਕਾਰਵਾਈ ਦੇਖਣ ਨੂੰ ਮਿਲੀ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਮਨਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ। ਅਜਿਹਾ ਕੀ ਹੋਇਆ ਕਿ ਉਹਨਾਂ ਨੂੰ ਮੁਅੱਤਲ ਕਰਨਾ ਪੈ ਗਿਆ ਪੰਜਾਬ ਸਰਕਾਰ ਨੂੰ?
ਦੇਖੋ, ਬਹੁਤਾ ਵੇਰਵਾ ਤਾਂ ਵਿਸਥਾਰ ਨਹੀਂ ਅਜੇ ਦਿੱਤਾ ਸਰਕਾਰ ਨੇ। ਉਹਨੇ ਇਹੀ ਕਿਹਾ ਗਿਆ ਕਿ ਉਹਨਾਂ ਨੇ ਗੈਂਗਸਟਰਸ ਦੇ ਮਾਮਲੇ 'ਚ ਜਿਹੜੀ ਮੌਕੇ ਸਿਰ ਕਾਰਵਾਈ ਕਰਨੀ ਸੀ ਲੋੜੀਂਦੀ, ਉਹ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ।
ਜੀ।
ਕੋਈ ਕੇਸ ਸਾਹਮਣੇ ਆਇਆ ਹੋਣਾ ਜਿੱਥੇ ਉਹਨਾਂ ਨੇ ਢਿੱਲ ਦਿਖਾਈ, ਕਿਉਂਕਿ ਮਤਲਬ ਇਸ ਵੈਸੇ ਇਸ ਸਰਕਾਰ ਦਾ ਪਿਛਲਾ ਵੀ ਜਿਹੜੇ ਤਾਂ ਸਸਪੈਂਸ਼ਨ ਹੋਈ ਸੀ ਨਾ ਤਰਨਤਾਰਨ ਦੀ ਐਸਐਸਪੀ ਦੀ, ਉਹ ਤਾਂ ਹੋਈ ਸੀ ਇਲੈਕਸ਼ਨ ਕਮਿਸ਼ਨ ਵੱਲੋਂ, ਉਹਦੇ 'ਚ ਤਾਂ ਕਾਰਨ ਹੋਰ ਸੀ, ਕੰਟੈਕਸਟ ਹੋਰ ਸੀ ਉਹਦਾ।
ਜੀ।
ਇਹ ਜਿਹੜੀ ਮੁਅੱਤਲੀ ਹੋਈ ਹੈ, ਸਸਪੈਂਸ਼ਨ ਹੋਈ ਹੈ, ਪੰਜਾਬ ਸਰਕਾਰ ਨੇ ਕੀਤੀ ਹੈ ਤੇ ਪੰਜਾਬ ਸਰਕਾਰ ਦਾ ਇਹ ਕੋਈ ਪਹਿਲਾ ਐਕਸ਼ਨ ਨਹੀਂ ਆਪਣੇ ਅਫਸਰਾਂ ਦੇ ਖਿਲਾਫ, ਪਹਿਲਾਂ ਵੀ ਇਸ ਤਰ੍ਹਾਂ ਦਾ ਹੁੰਦੇ ਰਹੇ ਆ।
ਜੀ।
ਤੇ ਸਟਾਈਲ ਹੀ ਹੈ ਸਰਕਾਰ ਦਾ ਕਿ ਆਰਡਰ ਕੀਤੇ ਜਾਂਦੇ ਆ ਕਿ ਫਲਾਨੀ ਗੱਲ ਕਰਕੇ ਕੀਤਾ, ਉਹਦਾ ਵੇਰਵਾ, ਉਹਦਾ ਡਿਟੇਲ ਉਹ ਜਿਹੜਾ ਕੋਈ ਨਹੀਂ ਦਿੱਤਾ ਜਾਂਦਾ।
ਸੋ ਇਸ ਮਾਮਲੇ 'ਚ ਵੀ ਇਸ ਤਰ੍ਹਾਂ ਹੀ ਹੈ। ਇਹਨਾਂ ਦੇ ਦੱਸਿਆ ਗਿਆ ਕਿ ਉਹ ਗੈਂਗਸਟਰ ਦੇ ਮਾਮਲੇ 'ਚ ਉਹਨੇ ਮੌਕੇ ਸਿਰ ਜਿਹੜੀ ਡਿਊਟੀ ਨਹੀਂ ਨਿਭਾਈ, ਕੋਈ ਕਾਰਵਾਈ ਨਹੀਂ ਕੀਤੀ, ਤੇ ਉਹ ਉਹਨਾਂ ਨੂੰ ਇਸ ਕਰਕੇ ਸਸਪੈਂਡ ਕੀਤਾ ਜਾ ਰਿਹਾ। ਉਹਦਾ ਹੁਣ ਜਿਹੜਾ ਕੋਈ ਆਰਡਰ ਹੋਏਗਾ, ਵੇਰਵਾ, ਜਾਂ ਉਹਦਾ ਕੋਈ ਚਾਰਜ ਸ਼ੀਟ ਹੋਏਗੀ, ਕੋਈ ਐਕਸਪਲੇਨੇਸ਼ਨ ਹੋਏਗੀ, ਉਹਦੇ 'ਚ ਵੇਰਵਾ ਹੋਏਗਾ। ਸੋ ਇੱਕ ਤਾਂ ਇਹ ਹੈਗਾ ਕਿ ਕਾਰਨ ਉਹ ਹੈ, ਕੰਟੈਕਸਟ ਸ਼ਾਇਦ ਇਹ ਹੋਵੇ ਕਿ ਤੁਹਾਨੂੰ ਯਾਦ ਹੋਣਾ ਕਿ ਜਦੋਂ ਤਰਨਤਾਰਨ ਦੀ ਕੰਪੇਨ ਕਰ ਰਹੇ ਸੀਗੇ ਅਰਵਿੰਦ ਕੇਜਰੀਵਾਲ, ਤਰਨਤਾਰਨ ਬਹੁਤ ਵੱਡਾ ਮਸਲਾ ਹੈਗਾ ਫਿਰੌਤੀਆਂ ਦਾ, ਗੈਂਗਸਟਰ ਦਾ।
ਜੀ। ਜੀ।
ਇੱਥੇ ਤੱਕ ਕਿ ਵੀ ਅੱਜ ਫੇਰ ਫਾਇਰਿੰਗ ਹੋਈ ਹੈ ਇੱਕ ਸ਼ੈਲਰ ਵਾਲੇ ਦੇ ਕਿਸੇ ਦੇ ਉਹਦੇ ਘਰ ਤੇ ਜਾਂ ਬਿਜ਼ਨਸ ਤੇ ਫਿਰ ਫਾਇਰਿੰਗ ਦੋ ਜਣੇ ਕਰਕੇ ਗਏ ਆ। ਤੇ ਅਜੇ ਮੇਰੇ ਖਿਆਲ ਹਫਤਾ ਵੀ ਨਹੀਂ ਹੋਇਆ ਜਦੋਂ ਅਰਵਿੰਦ ਕੇਜਰੀਵਾਲ ਕਹਿ ਕੇ ਗਏ ਸੀ ਕਿ ਗੈਂਗਸਟਰ ਅਸੀਂ ਖਤਮ ਕਰ ਦਾਂਗੇ, ਹਫਤੇ ਦਾ ਅਸੀਂ ਨੋਟਿਸ ਦਿੰਦੇ ਹਾਂ, ਅਲਟੀਮੇਟਮ, ਸਾਰੇ ਗੈਂਗਸਟਰ ਛੱਡ ਜਾਓ ਤਰਨਤਾਰਨ ਤੇ ਅਸੀਂ, ਤੇ ਉਹ ਅਜੇ ਹਫਤਾ ਵੀ ਨਹੀਂ ਹੋਇਆ ਤੇ ਗੈਂਗਸਟਰ ਦੇ ਮਾਮਲੇ 'ਚ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਅਸੀਂ ਇਹਨਾਂ ਨੂੰ ਖਤਮ ਕਰਾਂਗੇ, ਅਸੀਂ ਇਸ ਤੋਂ ਲੋਕਾਂ ਨੂੰ ਨਿਜਾਤ ਦਵਾਵਾਂਗੇ। ਤੇ ਉਹ ਕੋਈ ਘਟਨਾ ਇਹੋ ਜਿਹੀ ਹੋਣੀ ਹੈ ਜਿਸ ਦੇ ਮੌਕੇ ਸਿਰ ਕਾਰਵਾਈ ਨਹੀਂ ਕੀਤੀ ਤੇ ਉਹਦਾ ਨੈਗੇਟਿਵ ਇਫੈਕਟ ਹੋਇਆ। ਸੋ ਇਸ ਤਰ੍ਹਾਂ ਦੀ ਲੱਗਦੀ ਹੈ, ਕਿਉਂਕਿ ਦੱਸਿਆ ਹੀ ਗਿਆ, ਵੇਰਵਾ ਨਹੀਂ ਦਿੱਤਾ ਗਿਆ ਉਹਦਾ। ਤੇ ਹੁਣ ਜਦੋਂ ਗੱਲ ਸਾਹਮਣੇ ਆਏਗੀ ਕਿ ਵੀ ਅਸਲ ਕਾਰਨ ਕੀ ਸੀਗਾ, ਕਿੱਥੇ ਕੁਤਾਹੀ ਰਹੀ, ਕੀ ਨਹੀਂ ਕੀਤਾ, ਉਹਦਾ ਕੀ ਨੁਕਸਾਨ ਹੋਇਆ, ਹਰਜਾ ਕੀ ਹੋਇਆ, ਇਹ ਅਜੇ ਵੇਰਵਾ ਮਿਲਣਾ ਆਪਾਂ ਨੂੰ। ਪਰ ਇੱਕ ਵਾਰੀ ਤਾਂ ਸਸਪੈਂਸ਼ਨ ਤਾਂ ਕਰ ਹੀ ਦਿੱਤੀ ਉਹਨਾਂ ਨੇ ਦੀ।
ਜੀ।
ਇਹ ਹੈਗੀ ਰੂਰਲ ਜਿਹੜਾ ਅੰਮ੍ਰਿਤਸਰ ਰੂਰਲ, ਦੋ ਨੇ ਨਾ ਡਿਸਟ੍ਰਿਕਟ, ਮਤਲਬ ਇੱਕ ਅੰਮ੍ਰਿਤਸਰ ਜਿਹੜਾ ਸਿਟੀ ਹੈ ਉਹ ਤਾਂ ਕਮਿਸ਼ਨਰੇਟ ਹੈਗਾ, ਕਮਿਸ਼ਨਰ ਲੱਗਿਆ ਨਾ ਜਿਹੜਾ ਪੁਲਿਸ ਕਮਿਸ਼ਨਰ ਪੁਲਿਸ ਦੀ ਪੋਸਟ ਆ ਉੱਥੇ, ਜਿਹੜਾ ਸਿਟੀ ਦਾ ਏਰੀਆ। ਇਹ ਹੈਗਾ ਜਿਹੜਾ ਰੂਰਲ, ਜਿਹੜੇ ਥਾਣੇ ਨੇ ਜਾਂ ਰੂਰਲ ਏਰੀਆ, ਦਿਹਾਤੀ ਜਿਹਨੂੰ ਕਹਿੰਦੇ ਆ, ਉਹ ਦੋ ਡਿਸਟ੍ਰਿਕਟ ਨੇ, ਮਤਲਬ ਵੱਖਰਾ ਡਿਸਟ੍ਰਿਕਟ ਆ ਉਹ। ਸੋ ਉਹਦੇ ਅੰਡਰ ਜਿਹੜੇ ਨਾਲ ਦੇ ਲੱਗਦੇ ਨੇ ਅੰਮ੍ਰਿਤਸਰ ਦੇ ਜਿਹੜੇ ਦਿਹਾਤੀ ਇਲਾਕੇ ਨੇ ਤੇ ਥਾਣੇ ਨੇ, ਸੋ ਉਹ ਹੈ। ਤੇ ਇਸ ਕਰਕੇ ਉਹਦੇ ਚ ਕੀ ਹੁਣ ਕਿੱਥੇ ਕੀ ਹੋਇਆ, ਇਹਦੀ ਵੇਰਵਾ ਕੀ ਹੈ, ਉਹ ਆਪਾਂ ਨੂੰ ਅਜੇ ਮਿਲਣਾ ਲੈਣਾ ਆਪਾਂ, ਕਿਉਂਕਿ ਜਿੰਨਾ ਚਿਰ ਐਗਜ਼ੈਕਟ ਨਹੀਂ ਮਿਲਦਾ, ਸੁਣੀ ਸੁਣਾਈ ਗੱਲਾਂ ਹੈਗੀਆਂ ਨੇ, ਤਾਂ ਆਪਾਂ ਉਹਨੂੰ ਸੁਣੀ ਸੁਣਾਈਆਂ ਨਹੀਂ ਕਰਨੀ ਚਾਹੀਦੀਆਂ, ਆਪਾਂ ਨੂੰ ਪੂਰਾ ਵੇਰਵਾ ਮਿਲ ਗਿਆ ਉਦੋਂ ਸ਼ੇਅਰ ਕਰਾਂਗੇ ਜੀ।
ਜੀ। ਬਿਲਕੁਲ, ਜਦੋਂ ਤੱਕ ਸਾਡੇ ਕੋਲ ਸਪਸ਼ਟ ਨਹੀਂ ਹੋ ਜਾਂਦਾ। ਬਿਲਕੁਲ ਬਿਲਕੁਲ, ਪਰ ਕੁਝ ਵੀ ਹੋਵੇ ਤਾਂ ਹੁਣ ਆਉਂਦੇ ਸਮਾਂ ਨੂੰ ਪਤਾ ਲੱਗੇਗਾ, ਪਰ ਫਿਰ ਵੀ punjab police ਦੇ ਉੱਤੇ ਕਾਫੀ ਜਿਹੜੀ ਸਖਤੀ ਦੇਖਣ ਨੂੰ ਮਿਲ ਰਹੀ ਹੈ ਤੇ punjab police ਤੇ ਗਾਜ਼ ਲਗਾਤਾਰ ਡਿੱਗਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਕੋਈ ਵੀ ਮਸਲਾ ਹੋਵੇ।
ਜੀ।
ਬਹੁਤ ਸਾਰੇ punjab police ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਜਿਹੜੀਆਂ ਗਾਜ਼ਾਂ ਨੇ ਉਹ ਡਿੱਗ ਰਹੀਆਂ ਨੇ। ਬਾਕੀ ਦੇਖੋ ਆਉਂਦੇ ਦਿਨਾਂ ਨੂੰ ਪਤਾ ਸਾਫ਼ ਸਪਸ਼ਟ ਹੋ ਜਾਵੇਗਾ ਕਿ ਐਗਜ਼ੈਕਟ ਕੀ ਚੀਜ਼ ਸੀ ਇਸ ਦੇ ਵਿੱਚ। ਮੈਂ ਪੰਜਾਬ ਯੂਨੀਵਰਸਿਟੀ ਦੀ ਵੀ ਗੱਲ ਕਰਾਂ।
ਪਰ ਇਹ ਵੀ ਟਰੈਕ ਰਿਕਾਰਡ ਹੈਗਾ ਕਿ ਸਸਪੈਂਡ ਕੀਤੇ ਜਾਂਦੇ ਆ, ਉਸ ਤੋਂ ਬਾਅਦ ਵੇਰਵਾ ਕੋਈ ਨਹੀਂ, ਥੋੜੀ ਦੇਰ ਬਾਅਦ ਬਹਾਲ ਵੀ ਕੀਤੇ ਜਾਂਦੇ ਆ।
ਕੋਈ ਨਹੀਂ। ਜੀ।
ਪਹਿਲਾਂ ਦੋ ਕੀਤੇ ਸੀਗੇ ਐਸਪੀ ਵਿਜੀਲੈਂਸ ਦੇ, ਵਿਜੀਲੈਂਸ ਦਾ ADGP ਵੀ ਕੀਤਾ ਸੀ, ਉਹ ਸਸਪੈਂਡ ਕੀਤੇ, ਫਿਰ ਬਹਾਲ ਕਰਤੇ। ਇਸੇ ਤਰ੍ਹਾਂ ਹੋਰ ਕੁਝ ਰੈਵਨਿਊ ਡਿਪਾਰਟਮੈਂਟ ਦੇ ਵੀ ਕੀਤੇ ਸੀ, ਮੋਹਾਲੀ ਦੇ ਕੀਤੇ ਸੀ, ਬਾਅਦ 'ਚ ਬਹਾਲ ਕਰਤੇ। ਉਹ ਕਿਉਂ ਕੀਤੇ, ਕੀ ਨਹੀਂ, ਕੋਈ ਮਤਲਬ ਇਹ ਕਈ ਵਾਰੀ ਇਹ ਮਤਲਬ ਹਰ ਸਰਕਾਰ ਦਾ ਆਪਣਾ ਪੈਟਰਨ ਹੁੰਦਾ। ਇਸ ਸਰਕਾਰ ਦਾ ਇਹ ਜਿਹੜਾ ਪੈਟਰਨ ਹੈ ਇਹੀ ਹੈ ਵੀ ਉਸ ਤੋਂ ਬਾਅਦ ਫਿਰ ਬਹਾਲ ਵੀ ਹੋ ਜਾਂਦੇ ਆ, ਤੇ ਉਹ ਹੁਣ ਉਹਦਾ ਕੀ ਉਹ ਚਾਰਜ ਸ਼ੀਟ ਹੋਏ ਕਿ ਨਹੀਂ ਹੋਏ, ਕੀ ਹੋਇਆ ਉਹਨਾਂ ਦਾ, ਉਹ ਕੁਝ ਨਹੀਂ ਪਤਾ ਜੀ।
ਸ਼ਾਇਦ ਇਹ ਡਰਾਵਾ ਦਿੰਦੇ ਹੋਣਗੇ ਕਿ ਸੁਧਰ ਜਾਓ, ਨਹੀਂ ਤਾਂ ਸਸਪੈਂਡ ਕਰਤੇ ਜਾਣਗੇ। ਬਾਕੀ ਵੀ ਸ਼ਾਇਦ ਡਰ ਜਾਂਦੇ ਹੋਣਗੇ ਕਿ ਅਸੀਂ ਹੁਣ ਸੁਧਰ ਜਾਈਏ। ਪੰਜਾਬ ਯੂਨੀਵਰਸਿਟੀ ਦਾ ਮਾਮਲਾ ਜੀ,
ਵੈਸੇ ਜੀ ਚਲੋ, ਗਵਰਨਰਸ ਦਾ ਆਪਣਾ ਆਪਣਾ, ਮੈਂ ਵਿੱਚ ਸੌਰੀ, ਗਵਰਨਰਸ ਦਾ ਆਪਣਾ ਆਪਣਾ ਸਟਾਈਲ ਹੈ, ਪਰ ਮੈਨੂੰ ਲੱਗਦਾ ਕਿ ਸਿਰਫ ਡਰਾਵੇ ਨਾਲ ਜਿਹੜਾ ਹੈ ਨਾ, ਇਸ ਤਰ੍ਹਾਂ ਜਿਹੜਾ ਉਹ ਜ਼ਰੂਰੀ ਨਹੀਂ ਕਿ ਡਰਾਵੇ ਨਾਲ ਅਫਸਰ ਕੰਮ ਕਰਦੇ ਜਾਂ ਅਫਸਰਾਂ ਤੋਂ ਕੰਮ ਲੈਣਾ ਆਉਣਾ ਚਾਹੀਦਾ ਕਿ ਕਿਵੇਂ ਕੰਮ ਲੈਣਾ, ਤਾਂ ਤੇ ਸਿਸਟਮ ਨਾਲ ਕੰਮ ਹੁੰਦਾ ਹੈ, ਜ਼ਰੂਰੀ ਨਹੀਂ।
ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਕੋਈ ਗੱਲ ਜੀ ਜੀ ਹੋਣਾ ਚਾਹੀਦਾ, ਬਿਲਕੁਲ ਇਹ ਗੱਲ ਸਹੀ
ਬਾਕੀ ਉਹਨਾਂ ਦੀ ਆਪਣੀ ਥਿੰਕਿੰਗ ਹੈ, ਸਰਕਾਰ ਦੀ ਆਪਣੀ ਮਰਜ਼ੀ ਹੈ ਜੀ।
ਜੀ। ਪੰਜਾਬ ਯੂਨੀਵਰਸਿਟੀ ਦਾ ਮਾਮਲਾ ਕਾਫੀ ਭਖਿਆ ਹੋਇਆ ਹੈ, ਲਗਾਤਾਰ ਡਟੇ ਹੋਏ ਨੇ ਵਿਦਿਆਰਥੀ ਕਿ ਜਦੋਂ ਤੱਕ ਸੈਨੇਟ ਦੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਹੁੰਦਾ, ਅਸੀਂ ਸੰਘਰਸ਼ ਆਪਣਾ ਖਤਮ ਨਹੀਂ ਕਰਨਾ। ਤੇ ਇਸੇ ਵਿਚਾਲੇ ਉਹਨਾਂ ਨੇ ਵੱਡੇ ਐਲਾਨ ਹੁਣ ਫਿਰ ਕਰ ਦਿੱਤੇ ਨੇ, ਪ੍ਰੀਖਿਆਵਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਤੇ ਹੋਰ ਵੀ ਬਹੁਤ ਕੁਝ ਕੀਤਾ ਹੈ ਉਹਨਾਂ ਨੇ ਐਲਾਨ। ਕੀ ਲੱਗਦਾ ਕਿ ਇਹ ਮਾਮਲਾ ਇਸੇ ਤਰੀਕੇ ਨਾਲ ਲਗਾਤਾਰ ਵੱਧਦਾ ਜਾਵੇਗਾ, ਸੰਘਰਸ਼ ਲੰਬਾ ਹੋ ਸਕਦਾ ਹੈ?
ਬਈ ਹੋ ਰਿਹਾ ਜਦੋਂ ਤਾਂ ਉਸ ਤੋਂ ਜਦੋਂ ਉਹਨਾਂ ਨੇ ਵਾਪਸ ਲਿਆ ਸੀ ਆਰਡਰ ਜਿਹੜਾ ਆਪਣਾ ਨੋਟੀਫਿਕੇਸ਼ਨ, ਉਦੋਂ ਤਾਂ ਇਹ ਤੇ ਇਹ ਵੀ ਵੀਸੀ ਵੀ ਕਹਿ ਗਏ ਸੀ ਛੇਤੀ ਅਸੀਂ ਪ੍ਰੋਸੈਸ ਸ਼ੁਰੂ ਕਰ ਰਹੇ ਹਾਂ, ਪ੍ਰੋਸੈਸ ਸ਼ੁਰੂ ਕਰ ਰਹੇ ਹਾਂ। ਤੇ ਉਦੋਂ ਤਾਂ ਇਹ ਲੱਗਦਾ ਸੀ ਵੀ ਇੱਕ ਦੋ ਦਿਨ ਤੱਕ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਤੇ ਔਨ the record ਆ ਜਾਏਗੀ ਗੱਲ ਤੇ ਇਹਨਾਂ ਦਾ ਖਤਮ ਹੋ ਜਾਏਗਾ, ਪਰ ਉਹ ਨਹੀਂ ਆਈ।
ਸ਼ੁਰੂ ਹੋ ਜੀ
ਹੁਣ ਤੇ ਸਟੂਡੈਂਟਸ ਨੇ ਕਿਹਾ ਵੀ ਅਸੀਂ ਤਾਂ ਓਨਾ ਚਿਰ ਉੱਠਣਾ ਜਿੰਨਾ ਚਿਰ ਸਾਨੂੰ ਲਿਖਤੀ ਰੂਪ ਚ ਨਹੀਂ ਦਿੰਦੇ ਜਾਂ ਪ੍ਰੋਸੈਸ ਸ਼ੁਰੂ ਹੋਣ ਦਾ ਔਨ ਰਿਕਾਰਡ ਨਹੀਂ ਕੁਝ ਆਉਂਦਾ। ਸੋ ਇਹ ਹੈ, ਤੋ ਇਹਦਾ ਹੁਣ ਇਹ ਲੱਗ ਰਿਹਾ, ਆਪਣਾ 2 ਦਿਨ ਪਹਿਲਾਂ ਰਵਨੀਤ ਬਿੱਟੂ ਵੀ ਆਏ ਸੀਗੇ ਚੰਡੀਗੜ੍ਹ ਚ ਪ੍ਰੈਸ ਕਲੱਬ, ਤੇ ਉਹਨਾਂ ਨੇ ਵੀ ਇਹ ਕਿਹਾ ਕਿ ਬਸ ਛੇਤੀ ਹੋ ਜਾਏਗਾ, ਬਸ ਹੋਣ ਵਾਲਾ, ਸੈਨੇਟ ਦੀ ਚੋਣਾਂ ਦਾ ਐਲਾਨ ਹੋਣ ਵਾਲਾ ਹੈ, ਪ੍ਰੋਸੈਸ ਸ਼ੁਰੂ ਹੋਣ ਵਾਲਾ ਹੈ।
ਜੀ
ਤੇ ਜਿਹੜਾ ਇਹ ਡਿਲੇ ਹੋ ਰਿਹਾ ਹੈ ਤੇ ਉਹ ਕਹਿ ਰਿਹਾ ਕਿ ਪਹਿਲਾਂ ਧਰਨਾ ਚੱਕ ਲਓ ਤੁਸੀਂ, ਆਪੇ ਅਪੀਲ ਕੀਤੀ ਜਾ ਰਹੀ ਹੈ। ਤੇ ਇਹਦਾ ਮਤਲਬ ਇਹ ਲਿਆ ਜਾ ਰਿਹਾ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਨੂੰ ਲਮਕਾਉਣਾ ਚਾਹੁੰਦੇ ਨੇ ਜਾਂ ਟਾਲਣਾ ਚਾਹੁੰਦੇ ਨੇ ਵੀ ਇੱਕ ਵਾਰੀ ਵਾਪਸ ਲਿਆ ਫਿਰ ਦੁਬਾਰਾ, ਕਿਉਂਕਿ ਪਹਿਲਾਂ ਵੀ ਨੋਟੀਫਿਕੇਸ਼ਨ ਵਾਪਸ ਲੈ ਕੇ ਫਿਰ ਦੁਬਾਰਾ ਇਸ਼ੂ ਕਰਤਾ ਸੀਗਾ। ਸੋ ਉਹਨਾਂ ਦੇ ਮਨ 'ਚ ਐਪਰੀਹੈਂਸ਼ਨ ਹੈਗੀ, ਖਦਸ਼ਾ ਹੈਗਾ ਸਟੂਡੈਂਟਸ ਦੇ ਮਨ 'ਚ ਜਾਂ ਜਿਹੜੇ ਵੀ ਇਸ ਗੱਲ ਲਈ ਫਾਈਟ ਕਰ ਰਹੇ ਨੇ, ਉਹਨਾਂ ਦੇ ਖਦਸ਼ਾ ਹੈ ਕਿ ਇਹਦਾ ਮਤਲਬ ਵੀ ਇਹ ਇੱਕ ਵਾਰੀ ਠੰਡਾ ਪਾ ਕੇ ਐਜੀਟੇਸ਼ਨ ਨੂੰ ਤੇ ਫੇਰ ਦੁਬਾਰਾ ਉਹੀ ਕਰਨਗੇ।
ਜੀ।
ਸੋ ਇਸ ਕਰਕੇ ਉਹ ਇਸ ਨੂੰ ਤੇਜ਼ ਕਰ ਰਹੇ ਨੇ ਐਜੀਟੇਸ਼ਨ ਨੂੰ, ਤਾਂ ਕਿ ਪ੍ਰੈਸ਼ਰ ਬਣੇ। ਤੇ ਉਹਦੇ 'ਚ ਹੀ ਉਹਨਾਂ ਨੇ ਇਹ ਇਮਤਿਹਾਨਾਂ ਦਾ ਬਾਈਕਾਟ ਕੀਤਾ, ਉਹਦੇ 'ਚ ਹੀ ਆਹ ਐਡਮਿਨ ਬਲਾਕ ਦਾ ਘਿਰਾਓ ਕਰਨ ਦਾ, ਉਹਦੇ 'ਚ ਹੀ ਉਹਨਾਂ ਨੇ 20 ਨਵੰਬਰ ਨੂੰ ਫੇਰ ਦੁਬਾਰਾ ਸੱਦਾ ਜਿਹੜਾ ਦੇਣ ਦਾ ਕੀਤਾ ਕਿ ਇਕੱਠ ਜਿਹੜਾ ਇਕੱਠ ਕੀਤਾ, ਇਕੱਠ ਮਤਲਬ ਜਿਸ ਤਰ੍ਹਾਂ 10 ਨਵੰਬਰ ਨੂੰ ਕੀਤਾ ਸੀ, ਉਸੇ ਤਰ੍ਹਾਂ ਹੀ 20 ਨਵੰਬਰ ਦਾ ਸੱਦਾ ਦਿੱਤਾ। ਤਾਂ ਉਹ ਪ੍ਰੈਸ਼ਰ ਪਾਉਣਾ ਚਾਹੁੰਦੇ ਨੇ, ਦਬਾਅ ਪਾਉਣਾ ਚਾਹੁੰਦੇ ਨੇ ਕਿ ਛੇਤੀ ਉਹ ਜਿਹੜਾ ਨੋਟੀਫਿਕੇਸ਼ਨ ਹੋ ਜੇ ਜਾਂ ਪ੍ਰੋਸੈਸ ਸ਼ੁਰੂ ਹੋ ਜੇ ਜਾਂ ਸਾਨੂੰ ਲਿਖਤੀ ਰੂਪ 'ਚ ਜਿਹੜਾ ਉਹ ਸਾਨੂੰ ਦਿੱਤਾ ਜਾਵੇ, ਇੰਸ਼ੋਰੈਂਸ ਦਿੱਤੀ ਜਾਵੇ ਲਿਖਤੀ ਰੂਪ। ਤੇ ਇਹਦਾ ਹੁਣ ਜਿਵੇਂ ਉਹਦੇ ਨਾਲ ਕੀ ਹੈ ਕਿ ਜਿੰਨਾ ਲਟਕ ਰਿਹਾ ਹੈ ਇਹ, ਉਨੇ ਹੀ ਉਹਦੀ ਜਿਹੜੀ ਸੈਂਟਰਲ ਗਵਰਨਮੈਂਟ ਹੈ, ਬੀਜੇਪੀ ਹੈ, ਉਨੀ ਉਹਨਾਂ ਦੀ ਬਦਨਾਮੀ ਹੋ ਰਹੀ ਹੈ, ਉਨੀ ਉਹਨਾਂ ਦਾ ਪੋਲੀਟੀਕਲ ਨੁਕਸਾਨ। ਦੇਖੋ, ਪਹਿਲਾਂ ਵੀ ਹੋਇਆ ਨੁਕਸਾਨ ਬਹੁਤ, ਤਰਨਤਾਰਨ ਦਾ ਨਤੀਜਾ ਆਪਣੇ ਸਾਹਮਣੇ ਹੈ ਕਿ ਬੀਜੇਪੀ ਦੀ ਜ਼ਮਾਨਤ ਵੀ ਨਹੀਂ ਬਚੀ। ਤੁਸੀਂ can you imagine ਕਿ ਇਹਨਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਕਿ ਉਹ ਨੀਟੂ ਸ਼ਟਰਾਂ ਵਾਲਾ ਜਿਹੜਾ ਇੱਕ ਹੈਗਾ ਤੇ ਜਿਹੜੀਆਂ ਉਹਨੂੰ ਵੋਟਾਂ ਪਈਆਂ, ਉਦੋਂ ਥੋੜੀਆਂ ਜਿਹੀਆਂ ਵੋਟਾਂ ਵੱਧ ਬੀਜੇਪੀ ਨੂੰ ਪਈਆਂ, ਉਹ ਕੱਲਾ ਇੱਕ ਨੈਸ਼ਨਲ ਪਾਰਟੀ। ਤੇ ਉਹਨਾਂ ਇਹਨੂੰ ਮੈਨੂੰ ਲੱਗਦਾ ਕਿ ਦਿੱਲੀ 'ਚ ਜਿਹੜੀ ਬੀਜੇਪੀ ਲੀਡਰਸ਼ਿਪ ਹੈ ਜਾਂ ਜਿਹੜੇ ਕਰਤਾ ਧਰਤਾ ਨੇ, ਉਹਨਾਂ ਨੂੰ ਪੰਜਾਬੀਆਂ ਦੀ, ਪੰਜਾਬ ਦੀ ਮਸਲਿਆਂ ਦੀ ਸਾਈਕੀ ਜਿਹੜੀ ਹੈ, ਮਾਨਸਿਕਤਾ ਸਮਝ ਨਹੀਂ ਆ ਰਹੀ।
ਸਮਝ ਨਹੀਂ ਆ
ਵੀ ਸਮਝ ਨਹੀਂ ਆ ਰਹੀ, ਇਹੋ ਜਿਹੇ ਫੈਸਲੇ ਕਰੀ ਜਾਂਦੇ ਨੇ ਜਾਂ ਕਿਹਦੇ ਕਹੇ ਦੇ ਕਰਦੇ ਨੇ ਉਹ ਜਿਹਦੇ ਨਹੀਂ ਤੇ
ਪੰਜਾਬ ਵਾਲੇ ਵੀ ਕਿਹੜਾ ਸਮਝਾ ਪਾ ਰਹੇ ਨੇ। ਜਿਹੜੇ ਪੰਜਾਬ ਵਾਲੇ ਨੇ, ਜਿਵੇਂ ਰਵਨੀਤ ਬਿੱਟੂ ਨੇ, ਸੁਨੀਲ ਜਾਖੜ ਨੇ, ਇਹਨਾਂ ਨੇ ਕਾਂਗਰਸ ਪਾਰਟੀ 'ਚ ਰਹੇ ਨੇ, ਇਹਨਾਂ ਨੂੰ ਪੰਜਾਬ ਦੀ ਸਾਈਕੀ ਪਤਾ ਹੈ, ਪਰ ਮੈਨੂੰ ਲੱਗਦਾ ਇਹ ਵੀ ਸਮਝਾ ਨਹੀਂ ਪਾ ਰਹੇ।
ਸੁਨੀਲ ਜਾਖੜ ਨੂੰ ਦੇਖੋ, ਕੱਲ ਜਿਹੜਾ ਹਾਰ ਹੋਈ ਆ, ਉਦੋਂ ਬਾਅਦ ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਕਿ ਬੀਜੇਪੀ ਨੂੰ ਹੁਣ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਸਮਝਣਾ ਚਾਹੀਦਾ ਕਿ ਆਪਣੀ ਜਿਹੜੀਆਂ ਪਾਲਿਸੀ ਹੈਗੀਆਂ ਉਹਦੀਆਂ ਲੋਕਾਂ ਤੱਕ ਪਹੁੰਚਣ। ਮਤਲਬ ਉਹਦਾ ਕਹਿਣ ਦਾ ਭਾਵ ਸੀ ਵੀ ਹੁਣ ਵੀ ਜਾਗ ਪਓ, ਸੋਚੋ ਤੇ ਹੁਣ ਵੀ ਜਾਗ ਪਓ। ਉਹਦਾ ਕਹਿਣ ਦਾ ਭਾਵ ਇਹ ਸੀ, ਉਹਨੇ ਮਤਲਬ ਬਹੁਤ ਹੀ ਸੰਭਲ ਸੰਭਲ ਕੇ ਜਿਹੜੀ ਢੰਗ ਨਾਲ ਉਹਨੇ ਸਾਰੀ ਗੱਲ ਕਹਿਤੀ।
ਸਾਰੀ ਗੱਲ ਕਹਿਤੀ, ਆਪਾਂ ਕਹਿੰਦੇ ਨਾ ਇਨਡਾਇਰੈਕਟਲੀ।
ਤੁਹਾਡੀ ਅਪਰੋਚ ਹੈ ਵੀ ਜਿਹੜੀ ਅਪਰੋਚ ਹੈ ਤੁਹਾਡੀ ਠੀਕ ਨਹੀਂ ਹੈ, ਕਿਉਂਕਿ ਸੁਨੀਲ ਜਾਖੜ ਉਹਨਾਂ ਨੇਤਾਵਾਂ ਚੋਂ ਨੇ ਜਿਹੜੇ ਓਪਨਲੀ ਐਡਵੋਕੇਟ ਕਰਦੇ ਨੇ ਕਿ ਪੰਜਾਬ 'ਚ ਤੁਸੀਂ ਮੋਡਰੇਟ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਤਕੜਾ ਕਰੋ, ਉਹਨਾਂ ਨਾਲ ਹੱਥ ਮਿਲਾਓ, ਫਿਰ ਤੁਸੀਂ ਪੰਜਾਬ 'ਚ ਪਾਵਰ 'ਚ ਆ ਸਕਦੇ ਹੋ।
ਜੀ ਬਿਲਕੁਲ।
ਹਾਂ, ਤਰਨ ਤਾਰਨ ਦਾ ਨਤੀਜਾ ਸਾਫ਼ ਹੈ। ਦੇਖੋ, ਅਕਾਲੀ ਦਲ ਦੂਜੇ ਨੰਬਰ ਤੇ ਤੇ ਬੀਜੇਪੀ ਸਭ ਤੋਂ ਪਿੱਛੇ, ਤੇ ਉਹ ਵੀ ਜ਼ਮਾਨਤ ਜ਼ਬਤ। ਸੋ ਦਾਅਵੇ ਤਾਂ ਉਹਨਾਂ ਦੇ ਇਹ ਕਰ ਰਹੇ ਨੇ ਕਿ ਅਸੀਂ ਇਕੱਲੇ ਲੜਾਂਗੇ। ਸੋ ਉਹ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ, ਮਿਸ ਹੈਂਡਲ ਕੀਤਾ ਜਾ ਰਿਹਾ, ਹੁਣ ਵੀ, ਪਹਿਲਾਂ ਵੀ ਕੀਤਾ, ਹੁਣ ਵੀ ਕੀਤਾ ਜਾ ਰਿਹਾ ਮਿਸ ਹੈਂਡਲ।
ਤੇ ਬਿੱਟੂ ਨੇ ਇੱਕ ਗੱਲ ਕਹੀ ਸੀ ਕਿ ਜਿਹੜੇ ਮਸਲੇ ਨਾਲ ਜਜ਼ਬਾਤ ਜੁੜ ਜਾਣ ਤਾਂ ਉਹਦੇ ਅੱਗੇ ਸਰੈਂਡਰ ਕਰਨਾ ਪੈਂਦਾ, ਫਿਰ ਉਹਦੇ ਅੱਗੇ ਰੈਸ਼ਨਲ ਜਾਂ ਲੌਜਿਕ ਨਹੀਂ ਚੱਲਦਾ, ਤੇ ਇਸ ਕਰਕੇ ਅਸੀਂ ਇਸ ਨੂੰ ਮੰਨ ਲਿਆ। ਸੋ ਉਹ ਮੰਨ ਕੇ ਫੇਰ ਉਹ ਜਿਵੇਂ ਉਹ ਕਈ ਵਾਰ ਕਹਿੰਦੇ ਨਾ ਵੀ ਮੀਂਗਣਾ ਘੋਲ ਕੇ ਦੁੱਧ ਦੇਣ ਵਾਲਾ ਹੁੰਦਾ ਨਾ ਇੱਕ, ਵੀ ਦੁੱਧ ਵੀ ਦੇਣਾ ਤੇ ਮੀਂਗਣਾ ਘੋਲ ਕੇ ਦੇਣਾ, ਤੇ ਫੇਰ ਕੀ। ਪਰ ਇੱਕ ਮੈਂ ਹੋਰ ਵੀ ਸ਼ਬਦ ਵਰਤਿਆ ਸੀ ਮੈਂ ਕਿ ਨਾਲੇ ਛਿੱਤਰ ਵੀ ਖਾਧੇ, ਨਾਲੇ ਗੰਢੇ ਵੀ ਖਾਧੇ, ਵੀ ਨਾਲੇ ਤਾਂ ਉਹ ਵਾਪਸ ਵੀ ਲੈ ਲਿਆ, ਨਾਲੇ ਬਦਨਾਮੀ ਵੀ ਕਰਾ ਲਈ, ਤੇ ਹੁਣ ਵੀ ਉਹੀ ਕੰਮ ਕਰ ਰਹੇ ਆ।
ਜੀ। ਬਦਨਾਮੀ ਵੀ ਖੱਟ ਲਈ ਜੀ।
ਵੀ ਜੇ ਕਰਨਾ ਹੀ ਹੈ ਪ੍ਰੋਸੈਸ ਸ਼ੁਰੂ ਤੇ ਫਿਰ ਕਰਕੇ ਔਨ the record ਕਰ ਦਿਓ, ਫਿਰ ਲਟਕਾਈ ਕਿਉਂ ਜਾਂਦੇ ਹੋ?
ਬਿਲਕੁਲ
ਮਤਲਬ ਸਮਝੋ ਬਾਹਰ ਹੀ ਹੈਗੀ ਗੱਲ ਇਹ। ਤੇ ਇਹ ਠੀਕ ਹੈ, ਬੀਜੇਪੀ ਬਿਹਾਰ ਜਿੱਤ ਗਈ ਹੈ, ਬੀਜੇਪੀ ਨੂੰ ਬੜਾ ਇਸ ਵੇਲੇ ਉਹ ਹੈ, ਆਪ ਮੂਡ ਚ ਹੈਗੇ ਨੇ ਉਹ, ਉਹਨਾਂ ਕੋਲ ਸਮਾਂ ਹੀ ਨਹੀਂ ਸ਼ਾਇਦ ਹੈਗਾ ਇੱਧਰ ਪੰਜਾਬ ਦੇ ਇੱਧਰ ਦੇਖਣ ਦਾ। ਪਰ ਜੇ ਨਹੀਂ ਦੇਖਣਗੇ ਤਾਂ ਉਹਨਾਂ ਦਾ ਆਪਣਾ ਨੁਕਸਾਨ ਹੋ ਰਿਹਾ ਤੇ ਲੋਕਾਂ ਦਾ ਵੀ ਹੋ ਰਿਹਾ, ਸਟੂਡੈਂਟਸ ਦਾ ਵੀ ਹੋ ਰਿਹਾ। ਤੇ ਮੈਨੂੰ ਲੱਗਦਾ ਕਿ ਛੇਤੀ ਕੋਈ ਨਾ ਕੋਈ ਇਹਨੂੰ ਇਮੀਡੀਏਟ ਕਰਨਾ ਚਾਹੀਦਾ, ਇੱਕ ਪਾਸਾ ਕਰ ਦੇਣ, ਠੀਕ ਹੈ।
ਜੀ। ਬਿਲਕੁਲ, ਉਹਨੂੰ ਲਟਕਾਉਣ ਦੀ ਮੈਨੂੰ ਲੱਗਦਾ ਆਦਤ।
ਅੱਜ ਸੁਖਬੀਰ ਬਾਦਲ, ਆਪਾਂ ਹੁਣ ਇਸ ਵੇਲੇ ਗੱਲ ਕਰ ਰਹੇ ਹਾਂ, ਜਦੋਂ ਥੋੜੀ ਦੇਰ ਬਾਅਦ ਸੁਖਬੀਰ ਬਾਦਲ ਨੇ ਅੱਜ ਸ਼ਾਮ ਨੂੰ ਪੀਜੀ ਉੱਥੇ ਸਟੂਡੈਂਟਸ ਕੋਲ ਜਾਣਾ ਹੈ, ਤੇ ਇਹਦਾ ਮਤਲਬ ਕੀ ਹੈ ਕਿ ਪੋਲੀਟੀਕਲ ਰੰਗਤ ਮਿਲ ਰਹੀ ਹੈ ਉਸ ਨੂੰ, ਹੋਰ ਬਲ ਮਿਲੇਗਾ ਉਸ ਐਜੀਟੇਸ਼ਨ ਨੂੰ।
ਜੀ। ਬਿਲਕੁਲ। ਵਿਦਿਆਰਥੀ ਤਾਂ ਆਪਣਾ ਸੰਘਰਸ਼ ਕਰ ਹੀ ਰਹੇ ਨੇ, ਬਾਕੀ ਦੇਖੋ ਕੇਂਦਰ ਸਰਕਾਰ ਕੀ ਕਰਦੀ ਹੈ, ਕੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਤੇ ਹਜੇ ਕੁਝ ਸਮਝ ਵੀ ਨਹੀਂ ਆ ਰਿਹਾ ਕਿ ਲਟਕਾਉਣਾ ਚਾਹੁੰਦੇ ਨੇ, ਕੀ ਕਰਦੇ ਨੇ, ਬਾਕੀ ਉਹਨਾਂ ਨੂੰ ਕਲੀਅਰ ਹੋਵੇਗਾ। ਇੱਕ ਅੱਜ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵੀ ਪੋਸਟ ਪਾਈ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਤਰਨਤਾਰਨ ਦੇ ਨਤੀਜੇ ਆਉਂਦੇ ਨੇ ਉਸ ਤੋਂ ਬਾਅਦ, ਤਰਨਤਾਰਨ ਦੇ ਨਤੀਜਿਆਂ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਹੈ। ਇੱਕ ਤਾਂ ਗੱਲ ਬਿਲਕੁਲ ਸਪਸ਼ਟ ਸੀ ਕਿ raja warring ਦੇ ਜੋ ਵਿਵਾਦਿਤ ਬਿਆਨ ਸੀ ਉਸਨੇ ਲੋਕਾਂ ਦੇ ਮਨਾਂ 'ਚ ਬਹੁਤ ਠੇਸ ਪਹੁੰਚਾਈ ਹੈ, ਹੋ ਸਕਦਾ ਕਿ ਇਹ ਨੁਕਸਾਨ ਉਹਨਾਂ ਨੂੰ ਕੀਤਾ ਹੋਵੇ। ਤੇ ਨਾਲ ਇਹ ਵੀ ਗੱਲ ਆ ਰਹੀ ਸੀ ਕਿ ਜੋ ਕਾਂਗਰਸ ਦੀ ਧੜੇਬੰਦੀ ਹੈ, ਜੋ ਉਹਨਾਂ ਦੇ ਵਿੱਚ ਫੁੱਟ ਪਈ ਹੋਈ ਹੈ, ਅੰਦਰੂਨੀ ਕਲੇਸ਼ ਹੈ, ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਕਾਂਗਰਸ ਨੂੰ ਇੰਨਾ ਨੁਕਸਾਨ ਦੇਖਣਾ ਪਿਆ। ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ ਤੇ ਇਸੇ ਵਿਚਾਲੇ ਉਹਨਾਂ ਦੀ ਪੋਸਟ ਆਉਂਦੀ ਹੈ ਕਿ ਦੇਖੋ ਉਹਨਾਂ ਨੇ ਲੁਧਿਆਣੇ ਦੀ ਗੱਲ ਕੀਤੀ ਕਿ ਲੁਧਿਆਣੇ ਦੇ ਵਿੱਚ ਸਰਕਾਰ ਦੀ ਧੱਕੇਸ਼ਾਹੀ ਸੀ, ਕਾਂਗਰਸ ਵਰਸਸ ਰਾਜ ਮਸ਼ੀਨਰੀ ਸੀ। ਉਹਨਾਂ ਨੇ ਇਹ ਗੱਲ ਕਹੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਦੇਖੋ ਕਿ ਉਦੋਂ ਵੀ ਜ਼ਿਮਨੀ ਚੋਣ 'ਚ ਇਹੀ ਕੁਝ ਹੋਇਆ ਤੇ ਹੁਣ ਵੀ ਕੋਈ ਬਹੁਤਾ ਫਰਕ ਤਾਂ ਨਹੀਂ ਸੀਗਾ, ਕਿ ਜਿਹੜੀ ਧੜੇਬੰਦੀ ਹੈ ਅਕਾਲੀ ਦਲ 'ਚ ਸਾਫ਼ ਦੇਖਣ ਨੂੰ ਮਿਲੀ ਹੈ ਕਿ ਉਹਨਾਂ ਦੇ ਦੋ ਧੜੇ ਬਣੇ ਹੋਏ ਨੇ। ਪਰ ਕਾਂਗਰਸ ਦੀ ਇੱਕੋ ਗੱਲ ਕਹੀ ਜਾਂਦੀ ਹੈ ਕਿ ਧੜੇਬੰਦੀ ਕਰਕੇ ਨੁਕਸਾਨ ਹੁੰਦਾ ਹੈ, ਅਜਿਹਾ ਕੁਝ ਵੀ ਨਹੀਂ ਹੈ, ਕਾਂਗਰਸ ਦਾ ਕੁਝ ਧੜੇਬੰਦੀ ਨਹੀਂ ਹੋਈ, ਇਹ ਰਾਜ ਮਸ਼ੀਨਰੀ ਵਰਸਸ ਕਾਂਗਰਸ ਹੁੰਦੀ ਹੈ। ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਆਸ਼ੂ ਜੀ ਕੋਈ ਦਾਅਵੇ ਕਰੇ ਜਾਣ, ਸਭ ਨੂੰ ਪਤਾ ਹੈ ਔਰ ਬੜੀ ਪਬਲਿਕ ਹੈਗੀ, ਖੁੱਲੀ ਹੈ ਜਿਹੜੀ ਉਹਨਾਂ ਦੇ ਵਿੱਚ ਧੜੇਬੰਦੀ ਹੈਗੀ ਆਪਣੇ ਕਾਂਗਰਸ ਦੇ ਵਿੱਚ, ਉਹ ਕਿੰਨੇ ਸੀਐਮ ਬਣੇ ਫਿਰਦੇ ਨੇ, ਹਰੇਕ ਹੀ ਆਪਣਾ ਉਹਨਾਂ ਦੇ ਸੀਐਮ ਦਾ ਦਾਅਵੇਦਾਰ ਹੈ।
ਜੀ।
ਤੇ ਲੁਧਿਆਣੇ 'ਚ ਤਾਂ ਬਹੁਤ ਸਾਫ਼ ਜ਼ਾਹਰ ਹੋਈ ਸੀ। ਲੁਧਿਆਣੇ ਤਾਂ ਇਹ ਗੱਲ ਸਪਸ਼ਟ ਹੋਈ ਸੀ ਕਿ ਜੇ ਕਾਂਗਰਸ ਇਕੱਠੇ ਹੋ ਕੇ ਲੜਦੀ ਤਾਂ ਸ਼ਾਇਦ ਨਤੀਜਾ ਹੋਰ ਹੁੰਦਾ, ਮਤਲਬ ਇੰਨਾ ਜਿੰਨਾ ਕੁ ਫਰਕ ਸੀ ਵੋਟਾਂ ਦਾ, ਕਿਉਂਕਿ ਕਾਂਗਰਸ ਤਾਂ ਇਕੱਠੇ ਹੋ ਕੇ ਲੜੀ ਨਹੀਂ, ਉਹ ਤਾਂ ਆਪਸ 'ਚ ਹੀ ਲੜੀ ਗਏ।
ਜੀ। ਹੋਰ ਹੁੰਦਾ।
ਤਾਂ ਇੱਥੇ ਵੀ ਤਰਨਤਾਰਨ ਤੱਕ ਚਲੋ, ਕਿਉਂਕਿ ਪਹਿਲਾਂ ਆਪ ਦੀ ਜਿੱਤੀ ਹੋਈ ਸੀ, ਪੰਥਕ ਹਲਕਾ ਸੀ, ਕਾਂਗਰਸ ਦੀ ਪੋਜੀਸ਼ਨ ਉਸ ਤਰ੍ਹਾਂ ਹੈ ਨਹੀਂ ਸੀ, ਤੇ ਪਰ ਫਿਰ ਵੀ ਉੱਥੇ ਵੀ ਇਹ ਕਿਹਾ ਜਾਂਦਾ ਸੀ ਉਹ ਤਾਂ ਜੀ ਬਾਜਵੇ ਦਾ ਬੰਦਾ ਹੈ, ਉਹ ਤਾਂ ਕੈਂਡੀਡੇਟ ਬਾਜਵੇ ਦਾ। ਹਾਂ, ਪਰ ਇੱਕ ਗੱਲ ਤਾਂ ਹੈਗੀ, ਕੁਐਸਚਨ ਸੀਗਾ ਕਿ ਰਾਜੇ ਵੜਿੰਗ ਦਾ ਜਿਹੜਾ ਜੋ ਕੁਛ ਉਹਦੇ ਨਾਲ ਉਹਦੇ ਜਿਹੜੇ ਬੋਲ ਕਬੋਲ ਸੀ ਉਹਨਾਂ ਨਾਲ ਹੋਇਆ, ਉਦੋਂ ਇਹ ਲੱਗਦਾ ਸੀਗਾ ਵੀ ਸ਼ਾਇਦ ਇਹਦਾ ਵੋਟਾਂ ਤੇ ਅਸਰ ਪਏਗਾ ਨਹੀਂ ਪਏਗਾ, ਪਰ ਹੁਣ ਲੱਗ ਰਿਹਾ ਕਿ ਇਹਦਾ ਅਸਰ ਵੀ ਪਿਆ ਇਸ ਕੰਟਰੋਵਰਸੀ ਦਾ। ਉਹਦੇ ਜਿਹੜੀ ਜੋ ਉਹਦੇ ਇਹਦਾ ਮਤਲਬ ਜਿਹੜਾ ਦਲਿਤ ਵਰਗ ਦਾ ਕੋਈ ਹਿੱਸਾ ਸ਼ਾਇਦ ਉਹ ਕਾਂਗਰਸ ਨਾਲੋਂ ਨਾਰਾਜ਼ ਹੋਇਆ ਜਿਹੜਾ, ਤੇ ਉਹਦਾ ਅਸਰ ਤਾਂ ਪਿਆ ਲੱਗਦਾ ਹੈ, ਮਤਲਬ ਫਿਜ਼ੀਕਲੀ ਵੀ ਪਿਆ ਹੋਏਗਾ ਵੋਟਾਂ ਦੇ ਪੱਖੋਂ ਵੀ ਤੇ ਪ੍ਰਚਾਰ ਦੇ ਪੱਖੋਂ ਵੀ ਤੇ ਪਰਸੈਪਸ਼ਨ ਦੇ ਪੱਖੋਂ ਵੀ।
ਜੀ।
ਪਰਸੈਪਸ਼ਨ ਦੇ ਪੱਖੋਂ ਜਦੋਂ ਕਈ ਵਾਰੀ ਇਹ ਹੋ ਜਾਂਦਾ ਕਿ ਜੇ ਕਾਂਗਰਸ ਬਾਰੇ ਇਹ ਬਣ ਜਾਂਦਾ ਜੀ ਇਹ ਤਾਂ ਹੈ ਹੀ ਇਹਨਾਂ ਦੇ ਖਿਲਾਫ। ਜਿਵੇਂ ਦੇਖੋ ਨਾ ਤੁਸੀਂ ਪੀਐਮ ਮੋਦੀ ਨੇ ਉੱਥੇ ਬਿਹਾਰ ਜਾ ਕੇ ਚੰਨੀ ਬਾਰੇ ਇਹ ਗੱਲ ਕੀਤੀ ਕਿ ਤਾਂ ਹਾਂ, ਚੰਨੀ ਬਾਰੇ ਕੀਤੀ ਕਿ ਆ ਉਹਨਾਂ ਦੀ ਅਪਰੋਚ ਹੈ ਤੇ ਉਹ ਪਰਸੈਪਸ਼ਨ ਬਣਾ ਦਿੱਤਾ ਜਾਂਦਾ ਕਿ ਇਹ ਤਾਂ ਜੀ ਤੁਹਾਡੇ ਖਿਲਾਫ ਨੇ।
ਚੰਨੀ ਬਾਰੇ ਗੱਲ ਕੀਤੀ ਸੀ। ਜੀ।
ਸੋ ਪਰਸੈਪਸ਼ਨ ਬਹੁਤ ਕਾਊਂਟ ਕਰਦਾ, ਜੋ ਨੁਕਸਾਨ ਹੋਇਆ ਤੇ ਇਹਦਾ ਕਾਂਗਰਸ ਦਾ ਜੋ ਮਰਜ਼ੀ ਕਹੀ ਜਾਣ, ਨਤੀਜਾ ਇਹ ਹੈਗਾ ਕਿ ਹੁਣ ਲੀਡਰਸ਼ਿਪ ਦੀ ਤਬਦੀਲੀ ਇਹਨਾਂ ਦੀ ਕਾਂਗਰਸ ਦੀ ਸੁਭਾਵਿਕ ਹੈ, ਭਾਵੇਂ ਉਹ 10 ਦਿਨ ਨੂੰ ਹੋ ਜਾਏ, 20 ਦਿਨ ਨੂੰ ਹੋ ਜਾਏ, ਮਹੀਨੇ 2 ਮਹੀਨੇ, ਕਾਂਗਰਸ ਦੀ ਜਿਹੜੀ ਪੰਜਾਬ ਸਟੇਟ ਦੀ ਲੀਡਰਸ਼ਿਪ ਹੈ ਸੂਬੇ ਦੀ, ਉਹਦੇ 'ਚ ਤਬਦੀਲੀ ਹੋਣੀ, ਚੇਂਜ ਹੋਏਗੀ।
ਬਿਲਕੁਲ। ਜੀ।
ਹੁਣ ਵੈਸੇ ਤਾਂ ਜਿਹੜੀ ਸੈਟਬੈਕ ਜਿਹੜੀ ਇੱਥੇ ਲੱਗੀ ਹੈ, ਬਿਹਾਰ 'ਚ ਵੀ ਲੱਗੀ ਹੈ ਬਹੁਤ ਵੱਡੀ ਸੱਟ ਕਾਂਗਰਸ ਨੂੰ, ਇਕੱਲੀ ਪੰਜਾਬ 'ਚ ਨਹੀਂ ਲੱਗੀ।
ਜੀ।
ਸੋ ਉਹਨਾਂ ਨੂੰ ਸਾਰੇ ਰੀਥਿੰਕ ਕਰਨਾ ਪੈਣਾ ਆਪਣਾ, ਜਿਹੜੇ ਆਪਣੀ ਪਾਲਿਸੀਆਂ, ਆਪਣੇ ਫੈਸਲੇ, ਆਪਣੀ ਲੀਡਰਸ਼ਿਪ ਜਿਹੜੀ ਉੱਥੇ ਮੂਹਰੇ ਲਾਈ ਹੈ, ਇੱਥੇ ਮੂਹਰੇ ਲਾਈ ਹੈ, ਉਹ ਸਾਰੇ ਉਹਨੂੰ ਰੀਥਿੰਕ ਕਰਨਾ ਪੈਣਾ ਹੈ ਜਿਹੜੀ ਕਾਂਗਰਸ ਹਾਈ ਕਮਾਂਡ ਹੈਗੀ। ਜੀ।
ਦੇਖੋ, ਖਤਰੇ ਦੀ ਘੰਟੀ ਵੱਜ ਗਈ ਹੈ, ਗੂੰਜ ਹਾਈ ਕਮਾਂਡ ਤੱਕ ਜਾਵੇਗੀ ਤੇ ਫਿਰ ਹਾਈ ਕਮਾਂਡ ਕੀ ਫੈਸਲਾ ਲੈਂਦੀ ਹੈ ਇਹ ਤਾਂ ਪਤਾ ਲੱਗੇਗਾ ਜਦੋਂ ਕੁਝ ਫੈਸਲਾ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ। SGPC ਨੇ ਅੱਜ ਪੰਜਾਬ ਸਰਕਾਰ ਦੇ ਉੱਤੇ ਇੱਕ ਨਿਸ਼ਾਨਾ ਸਾਧਿਆ। ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਬੀਤੇ ਦਿਨ ਇੱਕ ਖਬਰ ਆਉਂਦੀ ਹੈ ਕਿ ਇੱਕ ਪੰਜਾਬਣ ਜਿਹੜੀ ਹੈ ਉਹ ਪਾਕਿਸਤਾਨ ਸਿੱਖ ਜਥੇ ਦੇ ਨਾਲ ਜਾਂਦੀ ਹੈ, ਲਾਪਤਾ ਹੋ ਜਾਂਦੀ ਹੈ, ਫਿਰ ਖਬਰ ਆਉਂਦੀ ਹੈ ਕਿ ਉਸਨੇ ਧਰਮ ਬਦਲ ਬਦਲ ਕੇ ਨਿਕਾਹ ਕਰ ਲਿਆ। ਤੇ SGPC ਨੇ ਅੱਜ ਬੋਲਿਆ ਕਿ ਪੰਜਾਬ ਸਰਕਾਰ ਤੇ ਸੁਰੱਖਿਆ ਏਜੰਸੀਆਂ ਨੇ ਜਾਂਚ ਕਿਉਂ ਨਹੀਂ ਕੀਤੀ, ਜੇਕਰ ਅਜਿਹਾ ਹੁੰਦਾ ਤੇ ਇਸ ਤਰੀਕੇ ਦੀ ਕੋਈ ਗੱਲ ਹੀ ਨਹੀਂ ਸੀ ਹੋਣੀ।
ਦੇਖੋ, ਉਹ ਜਿਹੜੀ ਬੜੀ ਨਿਵੇਕਲੀ ਘਟਨਾ, ਅਜੀਬ ਘਟਨਾ ਹੈਗੀ ਕਿ ਵੈਸੇ ਇੱਕ ਦੂਜੇ ਦੇ ਪਾਕਿਸਤਾਨ 'ਚ ਜਾ ਕੇ ਜਾਂ ਇੱਧਰੋਂ ਇੱਧਰ ਉਹਨਾਂ ਦੀਆਂ ਲੜਕੀਆਂ ਜਿਹੜੀਆਂ ਇੱਧਰੋਂ, ਉਹ ਜਿਹੜੇ ਮੁਸਲਿਮ ਮੁਸਲਿਮ ਲੜਕੀਆਂ ਨਾਲ ਲੜਕਿਆਂ ਨਾਲ ਵਿਆਹ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ।
ਜੀ।
ਦੋਵੇਂ ਪਾਸੇ ਹੁੰਦੇ ਰਹੇ ਆ, ਸੈਟਲ ਵੀ ਹੁੰਦੇ ਰਹੇ ਆ, ਉਹਨਾਂ ਨੂੰ ਵੀਜ਼ੇ ਵੀ ਮਿਲਦੇ ਰਹੇ ਆ, ਕਾਫੀ ਹੁੰਦੇ ਆ, ਮਤਲਬ ਕਾਫੀ ਮਤਲਬ ਉਦਾਹਰਨਾਂ ਹੈਗੀਆਂ ਨੇ, ਮਿਸਾਲਾਂ ਹੈਗੀਆਂ ਨੇ। ਪਰ ਉੱਥੇ ਜਾ ਕੇ ਮੁਸਲਿਮ ਧਰਮ ਅਪਣਾ ਕੇ ਕਰਨਾ ਇਹ ਆਪਣੇ ਆਪ 'ਚ ਬਹੁਤ ਰੇਅਰ ਹੈਗਾ। ਪਹਿਲਾਂ ਵੀ ਇੱਕ ਅੱਧਾ ਕੇਸ ਹੋਇਆ ਇਸ ਤਰ੍ਹਾਂ ਹੋਇਆ ਸੀਗਾ। ਤੇ ਉਹਦੇ ਤੇ ਜਿਹੜਾ ਹੈਗਾ ਨਾ, ਹੁਣ ਜੋ ਸਾਹਮਣੇ ਆਏ ਤੱਥ, ਪਹਿਲੀ ਗੱਲ ਤਾਂ ਉਹ ਕੋਈ ਨੌਜਵਾਨ ਕੁੜੀ ਨਹੀਂ ਹੈ।
ਜੀ।
ਉਹਦੇ ਦੋ ਲੜਕੇ ਨੇ, ਪੋਤਾ ਵੀ ਹੈਗਾ, ਮਤਲਬ ਉਹ ਉਮਰ ਉਹਦੀ ਮਿਡਲ ਏਜ ਤੋਂ ਵੀ ਵੱਧ ਉਮਰ ਹੈਗੀ ਹੈ ਤੇ ਪੋਤਾ ਵੀ ਹੈਗਾ ਉਹਦਾ, ਮਤਲਬ ਇੰਨੀ ਉਮਰ ਹੈਗੀ। ਤੇ ਪਰ ਉਹਦਾ ਜਿਹੜਾ ਹੁਣ ਜਦੋਂ ਸਾਡੇ ਜਿਹੜੇ ਰਿਪੋਰਟਰ ਨੇ, ਜਰਨਲਿਸਟ ਨੇ, ਉਹਨਾਂ ਨੇ ਉਹ ਕੀਤੀ, ਉਹਨਾਂ ਦੀ ਜਾਂਚ ਪੜਤਾਲ ਕੀਤੀ, ਤਾਂ ਉਹਦੇ ਚੋਂ ਬਹੁਤ ਕੁਝ ਹੈਰਾਨੀਜਨਕ ਨਿਕਲਿਆ। ਹੈਰਾਨੀਜਨਕ ਇਸ ਪੱਖੋਂ ਨਿਕਲਿਆ ਕਿ ਉਹਨਾਂ ਦਾ ਜਿਹੜਾ ਕਿਰਦਾਰ ਹੈਗਾ ਸੀ ਉਹਨਾਂ ਦੇ ਪਰਿਵਾਰ ਨਾਲ, ਉਹਦਾ ਪਰਿਵਾਰ ਦਾ, ਉਹਦੇ ਨਾਲ ਉਹਦੇ ਕਾਫੀ ਕੁਝ ਜੁੜਿਆ ਹੋਇਆ ਹੈ, ਨੈਗੇਟਿਵ ਜੁੜਿਆ ਹੋਇਆ ਬਹੁਤ।
ਜੀ।
ਉਹਨਾਂ ਦੇ ਖਿਲਾਫ FIRs ਨੇ, ਉਹਨਾਂ ਦਾ ਰਿਕਾਰਡ ਸ਼ੇਡੀ ਹੈ ਉਹਨਾਂ ਦਾ, ਤੇ ਮਤਲਬ ਜਿਹਦੇ ਚ ਬਹੁਤ ਕਾਫੀ ਕੁਝ ਇਹੋ ਜਿਹਾ ਕੁਝ ਹੈਗਾ ਜਿਹਦੇ ਚ ਇਹ ਹੈਗਾ ਕਿ ਉਹਦੀ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਵੈਰੀਫਿਕੇਸ਼ਨ ਕਿਵੇਂ ਹੋ ਗਈ।
ਜੀ।
ਕਿਉਂਕਿ ਆਮ ਤੌਰ ਤੇ ਜਿਹਦੇ ਖਿਲਾਫ ਕੋਈ ਕੇਸ ਦਰਜ ਹੋਣ, ਜਿਹਦੇ ਖਿਲਾਫ FIR ਹੋਣ ਜਾਂ ਹੋਰ, ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ।
ਨਹੀਂ ਹੁੰਦੀ।
ਵੈਰੀਫਿਕੇਸ਼ਨ ਦੋ ਪੱਧਰਾਂ ਤੇ ਹੁੰਦੀ, ਇੱਕ ਇੱਥੋਂ ਵੀ ਹੁੰਦੀ ਹੈ ਤੇ ਉਹ ਪਾਕਿਸਤਾਨ ਵਾਲੇ ਆਪਣੇ ਲੈਵਲ ਤੇ ਕਰਦੇ ਨੇ ਤੇ ਭਾਰਤ ਸਰਕਾਰ ਆਪਣੇ ਲੈਵਲ ਤੇ ਕਰਦੀ ਹੈ, ਹੈ ਨਾ। ਤੇ ਉਹਦੇ 'ਚ ਦੋ ਗੱਲਾਂ ਸਾਹਮਣੇ ਆਈਆਂ ਨੇ। ਇੱਕ ਤਾਂ ਵੀ ਉਹਨੇ ਆਪਣੇ ਜਿਹੜਾ ਫਾਰਮ ਸੀ ਇਮੀਗ੍ਰੇਸ਼ਨ ਦਾ, ਉਹਦੇ 'ਚ ਜਾਣਕਾਰੀ ਪੂਰੀ ਨਹੀਂ ਸੀ ਦਿੱਤੀ, ਅਧੂਰੀ ਜਾਣਕਾਰੀ ਦਿੱਤੀ।
ਜੀ।
ਉਹਦੇ 'ਚ ਮੈਂ ਤੁਹਾਨੂੰ ਇਹ ਜਿਹੜੀ ਦਿਖਾਉਂਦਾ ਔਰ ਉਹਦੇ ਖਿਲਾਫ ਜਿਹੜੀਆਂ ਪਿਛਲੀਆਂ FIR ਸਾਹਮਣੇ ਆਈਆਂ ਨੇ, ਜਿਹੜੀਆਂ ਉਹਦੇ ਖਿਲਾਫ ਹੋਈਆਂ ਹੋਈਆਂ ਨੇ ਜਾਂ ਉਹਦੇ ਪਰਿਵਾਰ ਦੇ ਖਿਲਾਫ ਹੋਈਆਂ ਨੇ, ਉਹ ਵੀ ਸਾਹਮਣੇ ਆਈਆਂ ਨੇ। ਉਹਦੇ ਤੋਂ ਇਹ ਲੱਗਦਾ ਕਿ ਵੈਰੀਫਿਕੇਸ਼ਨ ਜਿਹੜੀ ਕੀਤੀ ਹੈ ਉਹ ਸਹੀ ਨਹੀਂ ਕੀਤੀ। ਉਹਨਾਂ ਨੇ ਆਪਣਾ ਇਨਫੋਰਮੇਸ਼ਨ ਸਰਟੀਫਿਕੇਟ ਦਿੱਤਾ, ਉਹਦੇ 'ਚ ਗਲਤ ਜਾਣਕਾਰੀ ਦਿੱਤੀ ਤੇ ਉਹਦੇ ਆਧਾਰ ਤੇ ਵੈਰੀਫਿਕੇਸ਼ਨ ਕਰਾ ਲਈ।
ਤੇ ਵੈਰੀਫਿਕੇਸ਼ਨ ਕੌਣ ਕਰਦਾ ਹੈ? punjab police ਕਰਦੀ ਹੈ। ਪਿੰਡ ਚੋਂ ਹੁੰਦੀ ਹੈ, ਪਹਿਲਾਂ ਨੰਬਰਦਾਰ ਕਰਦੇ ਆ, ਸਰਪੰਚ ਕਰਦਾ, ਫਿਰ ਉਹ ਤੋਂ ਬਾਅਦ ਥਾਣੇ 'ਚ ਹੁੰਦੀ ਹੈ, ਫਿਰ ਥਾਣੇ 'ਚ ਜਾ ਕੇ ਅੱਗੇ ਜਾਂਦੀ ਹੈ ਪੁਲਿਸ ਰਾਹੀਂ। ਤੇ ਇਹਦਾ ਮਤਲਬ ਵੈਰੀਫਿਕੇਸ਼ਨ 'ਚ ਜਿਹੜੀ sgpc ਕਹਿ ਰਹੀ ਕਿ ਵੈਰੀਫਿਕੇਸ਼ਨ ਨਹੀਂ ਕੀਤੀ, ਉਹਨਾਂ ਦਾ ਹੀ, ਕਿਉਂਕਿ ਜਿਹੜੀ ਪੁਲਿਸ ਵੈਰੀਫਿਕੇਸ਼ਨ ਤਾਂ ਪੁਲਿਸ ਹੀ ਕਰਦੀ ਹੈ ਨਾ ਕਿ ਉਹਦਾ ਐਡਰੈਸ ਠੀਕ ਹੈ, ਉਹਦਾ ਕਿਰਦਾਰ ਠੀਕ ਹੈ, ਉਹਦੇ ਖਿਲਾਫ ਕੇਸ ਤਾਂ ਨਹੀਂ ਕੁਛ।
ਜੀ,
ਉਹ ਥਾਣੇਦਾਰ ਨੇ ਦੇਣਾ ਹੁੰਦਾ ਜਾਂ SHO police ਨੇ ਦੇਣਾ ਤੇ ਵੀ ਇਹਦੇ ਖਿਲਾਫ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਹੈ ਜਾਂ ਕੋਈ ਕਿਰਦਾਰ ਸ਼ੱਕੀ ਤਾਂ ਨਹੀਂ ਹੈ।
ਬਿਲਕੁਲ।
ਸੋ ਜੋ ਕੁਛ ਉਸਦਾ ਆਇਆ ਸਾਹਮਣੇ, ਉਸ ਤੋਂ ਤਾਂ ਇਹ ਲੱਗਦਾ ਹੈ ਕਿ ਸਿਰਫ ਵਿਆਹ ਦਾ ਮਸਲਾ ਹੀ ਨਹੀਂ ਲੱਗਦਾ, ਹੋਰ ਵੀ ਕੋਈ ਪਿੱਛੇ ਕਹਾਣੀ ਲੱਗਦੀ ਹੈ। ਤੇ ਇਹ ਵੀ ਹੈ ਕਿ ਉੱਥੋਂ ਜਾ ਕੇ ਇਹ ਨਹੀਂ ਕਿ ਵਿਆਹ ਕਰਾ ਕੇ ਉੱਥੇ ਬੈਠੇ ਨੇ ਸਾਹਮਣੇ, ਉਹ ਉੱਥੋਂ ਜਦੋਂ ਖਬਰ ਆਈ ਹੈ ਉੱਥੋਂ ਕਿ ਉਹ ਉੱਥੋਂ ਗਾਇਬ ਹੋ ਗਏ ਨੇ ਦੋਨੇ, ਪੁਲਿਸ ਉਹਨਾਂ ਨੂੰ ਤਲਾਸ਼ ਕਰ ਰਹੀ ਹੈ। ਤੇ ਰਮੇਸ਼ ਅਰੋੜਾ ਜਿਹੜੇ ਮਿਨਿਸਟਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਫੜ ਕੇ ਤੇ ਅਸੀਂ ਉਹਨਾਂ ਨੂੰ ਵਾਪਸ ਡਿਪੋਰਟ ਕਰਾਂਗੇ, ਵਾਪਸ ਭੇਜਾਂਗੇ। ਤੇ ਉਹ ਉੱਥੋਂ ਲਾਪਤਾ ਨੇ ਦੋਵੇਂ, ਜਿਹਦੇ ਨਾਲ ਵਿਆਹ ਕਰਾਇਆ ਉਹ ਵੀ ਤੇ ਉਹ ਵੀ ਲਾਪਤਾ। ਇਹਦਾ ਮਤਲਬ ਕਹਾਣੀ ਕੋਈ ਹੋਰ ਹੈ।
ਜੀ।
ਇਕੱਲਾ ਜੇ ਸਿਰਫ ਵਿਆਹ ਹੀ ਕਰਾਉਣਾ ਤਾਂ ਫਿਰ ਤਾਂ ਉੱਥੇ ਉਹਨੂੰ ਇੱਧਰ ਉੱਧਰ ਹੋਣ ਦੀ ਜਾਣ ਦੀ ਕਿਤੇ ਜ਼ਰੂਰਤ ਨਹੀਂ ਸੀ, ਹੈ ਨਾ। ਪਰ ਉਹ ਇੱਕ ਤਾਂ ਹੈਗਾ ਕਿ ਉਹਨੇ ਜਦੋਂ ਪਾਕਿਸਤਾਨ ਦੀ ਸਰਕਾਰ ਦੇ ਮੁਤਾਬਕ, ਪਾਕਿਸਤਾਨ ਦੇ ਨਿਯਮਾਂ ਦੇ ਮੁਤਾਬਕ ਜਦੋਂ ਵੀਜ਼ਾ ਉਹਦਾ ਐਕਸਪਾਇਰ ਹੋ ਗਿਆ ਤਾਂ ਉਹ ਉਸ ਤੋਂ ਬਾਅਦ ਰਹਿ ਨਹੀਂ ਸਕਦੀ ਉੱਥੇ, ਤਾਂ ਉਹਨੇ ਉਸ ਕਾਨੂੰਨ ਦੀ ਉਲੰਘਣਾ ਕੀਤੀ ਹੈ। ਤੇ ਉਹਨੂੰ ਉਹਨਾਂ ਨੇ, ਪਾਕਿਸਤਾਨ ਨੇ ਤਾਂ ਇੱਕ ਵਾਰੀ ਹਿਰਾਸਤ 'ਚ ਲੈਣਾ ਹੀ ਲੈਣਾ, ਪਾਕਿਸਤਾਨੀ ਪੁਲਿਸ ਨੇ ਜਾਂ ਉਹਨਾਂ ਦੀ ਏਜੰਸੀਆਂ ਨੇ, ਉਹ ਤਾਂ ਕਿਉਂਕਿ ਉਹ ਵਾਇਲੇਟ ਕੀਤਾ ਉਹਨੇ ਆਪਣਾ ਉੱਥੋਂ ਦਾ ਲਾਅ, ਕਿਉਂਕਿ 13 ਨਵੰਬਰ ਤੱਕ ਸੀਗਾ ਵੀਜ਼ਾ, ਤੋਂ ਬਾਅਦ ਤਾਂ ਵੀ ਰਹਿ ਨਹੀਂ ਸਕਦੀ ਸੀ ਉਹ।
ਜੀ। ਇਲੀਗਲ ਹੋ ਗਈ। ਜੀ।
ਤੇ ਹੁਣ ਰਹਿ ਤਾਂ ਇਲੀਗਲੀ ਰਹਿ ਰਹੀ ਹੈ, ਤੇ ਇਲੀਗਲੀ ਕਿਉਂ ਰਹਿ ਰਹੀ ਹੈ, ਕੌਣ ਪ੍ਰੋਟੈਕਟ ਕਰ ਰਿਹਾ, ਕਿੱਥੇ ਗਏ, ਬਹੁਤ ਸਾਰੇ ਸਵਾਲ ਨੇ ਇਹਨਾਂ ਦਾ ਜਿਨ੍ਹਾਂ ਦਾ ਜਵਾਬ। ਪਰ ਇੱਕ ਗੱਲ ਕਲੀਅਰ ਹੋ ਗਈ ਕਿ ਉਹਨਾਂ ਦੇ ਜਿਹੜਾ ਕਿਰਦਾਰ ਸੀ ਉਹਨਾਂ ਦੇ, ਉਹਦੀ ਫੈਮਿਲੀ ਦਾ, ਉਹ ਸਾਰਾ ਸ਼ੇਡੀ ਸੀਗਾ। ਕਈ FIRs ਹੋਈਆਂ ਹੋਈਆਂ ਉਹਨਾਂ ਦੇ ਉਹਦੇ ਖਿਲਾਫ, ਤੇ ਉਹ ਕਿਵੇਂ ਇਹ ਸਾਰੇ ਕੁਝ ਨਾਲ ਦੇ ਹੁੰਦੇ ਹੋਏ ਕਿਵੇਂ ਜਾਂਚ ਹੋ ਗਈ, ਕਿਵੇਂ ਵੈਰੀਫਿਕੇਸ਼ਨ ਹੋ ਗਈ, ਕਲੀਅਰੈਂਸ ਪੁਲਿਸ ਨੇ ਕਿਵੇਂ ਦੇਤੀ, ਇਹ ਸਵਾਲ ਤਾਂ ਉੱਠਣੇ ਹੀ ਉੱਠਣੇ ਆ। ਔਰ ਕੋਈ ਨਾ ਕੋਈ ਇਹਦੇ 'ਚ ਬਲੀ ਦਾ ਬੱਕਰਾ ਵੀ ਬਣਨਾ ਹੈ, ਇਹ ਵੀ ਤੁਹਾਨੂੰ ਦੱਸ ਦੇਣਾ।
ਜੀ। ਬਣਨਾ।
ਹਾਂ, ਕੋਈ ਨਾ ਕਿਤੇ ਤੱਕ ਆਏਗਾ ਨਾ ਵੀ ਕਿਹੜੇ ਕਿੱਥੋਂ ਕਿ ਕਿਸ ਨੇ ਅਣਗਹਿਲੀ ਕੀਤੀ, ਕਿਸੇ ਨੇ ਲਾਪਰਵਾਹੀ ਕੀਤੀ, ਜਾਂ ਕਿਸ ਨੇ ਪਤਾ ਹੁੰਦੇ ਹੋਏ ਇਹ ਵੀ ਵੈਰੀਫਿਕੇਸ਼ਨ ਕਰਤੀ।
ਜੀ।
ਇਹ ਵੀ ਹੈ, ਇਹ ਵੀ ਹੋ ਸਕਦਾ ਹੈ ਵੀ ਸਭ ਕੁਝ ਪਤਾ ਹੈ ਫਿਰ ਵੀ ਚੱਲ ਕੋਈ ਨਹੀਂ ਚੱਲਦਾ।
ਹੂੰ।
ਸੋ ਇਹਦੇ ਚ ਜਿਹੜੀ ਜਾਂਚ ਕਰੇ ਤੋਂ ਸਾਹਮਣੇ ਆਊਗੀ, ਤੱਥ ਸਾਹਮਣੇ ਆਉਣਗੇ, ਉਦੋਂ ਕੋਈ ਨਾ ਕੋਈ ਬਲੀ ਦਾ ਬੱਕਰਾ ਵੀ ਬਣੇਗਾ, ਇਹ ਵੀ ਤੁਹਾਨੂੰ ਦੱਸ ਦੇਣਾ ਜੀ।
ਜੀ, ਦੇਖੋ ਕੀ ਕੁਝ ਹੁੰਦਾ, ਜਾਂਚ ਹੋਵੇਗੀ ਫੇਰ ਹੀ ਪਰਤਾਂ ਖੁੱਲਣਗੀਆਂ। ਬਾਕੀ ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਮਿਹਰਬਾਨੀ, ਸ਼ੁਕਰੀਆ।